ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਇੱਕ ਰਿਪੋਰਟ ਅਨੁਸਾਰ ਝੋਨੇ ਦੀ ਸ਼ੁਰੂਆਤੀ ਬਿਜਾਈ ਤੇ ਰੋਕ ਲਗਾਉਣ ਤੋਂ ਬਾਅਦ ਪੰਜਾਬ ਵਿੱਚ ਝੋਨੇ ਦੀ ਪੈਦਾਵਾਰ ਵਿੱਚ 10 ਕੁਇੰਟਲ ਪ੍ਰਤੀ ਹੈਕਟੇਅਰ ਤੋਂ ਵੱਧ ਦਾ ਵਾਧਾ ਹੋਇਆ। ਸਾਲ 2009 ਵਿੱਚ ਸੂਬਾ ਸਰਕਾਰ ਵੱਲੋਂ Punjab Preservation of Subsoil Water Act ਲਾਗੂ ਕਰਨ ਤੋਂ ਬਾਅਦ ਜਲਦੀ ਬਿਜਾਈ ਅਤੇ ਨਰਸਰੀ ਦੀ ਬਿਜਾਈ ਤੇ ਪਾਬੰਦੀ ਲਗਾ ਦਿੱਤੀ ਗਈ ਸੀ। Punjab Preservation of Subsoil Water Act 2009 Act and its Impact ਸਿਰਲੇਖ ਵਾਲੀ ਰਿਪੋਰਟ ਵਿੱਚ ਖੁਲਾਸਾ ਕੀਤਾ ਗਿਆ ਕਿ ਝੋਨੇ ਦੀ ਜਲਦੀ ਬਿਜਾਈ ਤੇ ਪਾਬੰਦੀ ਤੋਂ ਪਹਿਲਾਂ ਝੋਨੇ ਦਾ ਪ੍ਰਤੀ ਹੈਕਟੇਅਰ ਝਾੜ 57.2 ਕੁਇੰਟਲ ਸੀ, ਜਦੋਂ ਕਿ ਪਿਛਲੇ ਸਾਉਣੀ ਸੀਜ਼ਨ ਵਿੱਚ ਇਹ 67.3 ਕੁਇੰਟਲ ਸੀ। ਸ਼ੁਰੂ ਵਿੱਚ ਇਹ ਐਕਟ ਨਰਸਰੀ ਦੀ ਬਿਜਾਈ ਅਤੇ 10 ਮਈ ਅਤੇ 10 ਜੂਨ ਤੋਂ ਪਹਿਲਾਂ ਝੋਨੇ ਦੀ ਲਵਾਈ ਤੇ ਪਾਬੰਦੀ ਲਗਾ ਦਿੰਦਾ ਸੀ। ਬਾਅਦ ਵਿੱਚ 2014 ਵਿੱਚ ਐਕਟ ਵਿੱਚ ਸੋਧ ਕੀਤੀ ਗਈ ਅਤੇ ਇਸ ਨੇ ਨਰਸਰੀ ਦੀ ਬਿਜਾਈ ਅਤੇ ਝੋਨੇ ਦੀ ਲਵਾਈ ਕ੍ਰਮਵਾਰ 15 ਮਈ ਅਤੇ 15 ਜੂਨ ਤੋਂ ਬਾਅਦ ਕਰਨ ਦੀ ਆਗਿਆ ਦਿੱਤੀ। ਰਿਪੋਰਟ ਲਿਖਣ ਵਾਲੇ ਖੇਤੀਬਾੜੀ ਵਿਗਿਆਨੀ ਚਾਵਲ ਡਾਕਟਰ ਬੂਟਾ ਸਿੰਘ ਢਿੱਲੋਂ ਅਤੇ ਪੌਦਾ ਪ੍ਰਜਨਨ ਅਤੇ ਜੀਨੈਟਿਕਸ ਵਿਭਾਗ ਦੇ ਪ੍ਰਮੁੱਖ ਰਾਈਸ ਬਰੀਡਰ ਡਾਕਟਰ ਰਣਵੀਰ ਸਿੰਘ ਗਿੱਲ ਨੇ ਕਿਹਾ ਕਿ ਰਿਪੋਰਟ ਦਾ ਮਕਸਦ ਰਿਵਾਇਤੀ ਬੇਲੀ ਨੂੰ ਤੋੜਨਾ ਹੈ ਕਿ ਝੋਨੇ ਦੀ ਦੇਰੀ ਨਾਲ ਦਿਖਾਈ ਦੇਣ ਨਾਲ ਇਸ ਦੀ ਪੈਦਾਵਾਰ ਘਟ ਜਾਂਦੀ ਹੈ ਤੇ ਅਸਲ ਵਿੱਚ ਇਸ ਨਾਲ ਝਾੜ ਵੱਧਦਾ ਹੈ ਤੇ ਧਰਤੀ ਹੇਠਲੇ ਪਾਣੀ ਦੀ ਬਚਤ ਵੀ ਹੁੰਦੀ ਹੈ। ਇਸ ਤੋਂ ਇਲਾਵਾ ਦੇਰ ਨਾਲ ਕੱਟੇ ਗਏ ਝੋਨੇ ਨੂੰ ਅੰਦਰੂਨੀ ਸੰਪਰਦਾਵਾਂ, ਕੀੜਿਆਂ ਅਤੇ ਬਿਮਾਰੀਆਂ ਦਾ ਖਤਰਾ ਘੱਟ ਹੁੰਦਾ। ਰਿਪੋਰਟ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਥੋੜੇ ਸਮੇਂ ਲਈ ਇਹ ਐਕਟ ਦੀ ਪੂਰਤੀ ਕਰਦੀ ਹੈ ਤੇ ਪਰਾਲੀ ਦੇ ਪ੍ਰਬੰਧਨ ਲਈ ਲੋੜੀਂਦੀ ਵਿੰਡੋ ਪ੍ਰਦਾਨ ਕਰਦੀ ਹੈ। PAU ਦੇ ਖੋਜ ਪ੍ਰਯੋਗਾਂ ਅਤੇ ਕਿਸਾਨ ਭਾਗੀਦਾਰੀ ਸਰਵੇਖਣਾਂ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਝੋਨੇ ਦੀਆਂ ਥੋੜੀ ਮਿਆਦ ਵਾਲੀਆਂ ਕਿਸਮਾਂ 5-9 ਘੱਟ ਸਿੰਚਾਈ ਦੀ ਖਪਤ ਕਰਦੀਆਂ ਨੇ ਅਤੇ ਘੱਟ ਖਾਦ ਅਤੇ ਕੀਟਨਾਸ਼ਕਾਂ ਦੀ ਵੀ ਲੋੜ ਹੁੰਦੀ ਹੈ। ਪਿਛਲੇ 10 ਸਾਲਾਂ ਵਿੱਚ PAU ਨੇ ਚੌਲਾਂ ਦੀਆਂ ਇੱਕ ਦਰਜਨ ਛੋਟੀਆਂ ਤੋਂ ਦਰਮਿਆਨੀ ਮਿਆਦ ਦੀਆਂ ਕਿਸਮਾਂ ਦੀ ਸਿਫਾਰਿਸ਼ ਕੀਤੀ ਹੈ। ਇਹਨਾਂ ਕੁਸ਼ਲ ਕਿਸਮਾਂ ਨੂੰ ਵਿਆਪਕ ਪੱਧਰ ਤੇ ਅਪਣਾਉਣ ਨਾਲ ਨਾ ਸਿਰਫ ਉਤਪਾਦਨ ਵਿੱਚ ਵਾਧਾ ਹੋਇਆ, ਬਲਕਿ ਕੇਂਦਰੀ ਚੌਲਾਂ ਦੇ ਪੂਲ ਵਿੱਚ ਪ੍ਰੋਡਕਟਿਵਿਟੀ ਅਤੇ ਯੋਗਦਾਨ ਦੇ ਮਾਮਲੇ ਵਿੱਚ ਵੀ ਰਿਕਾਰਡ ਕਾਇਮ ਹੋਏ ਨੇ। ਡਾਟੇ ਤੋਂ ਇਹ ਸਪਸ਼ਟ ਹੈ ਕਿ 25 ਜੂਨ ਦੀ ਟਰਾਂਸ ਬਿਜਾਈ ਅਧੀਨ ਮੱਧਮ ਮਿਆਦ ਦੀਆਂ ਸਬਜ਼ੀਆਂ ਵਧੀਆ ਝਾੜ ਤੇ ਰਹੀਆਂ ਸੀ। ਇਸ ਕਿਸਮ PR 126 ਦਾ ਜੁਲਾਈ ਵੀ ਟਰਾਂਸਪਲੈਨਿੰਗ ਤਹਿਤ ਹੋਰ ਵੀ ਵਧੀਆ ਝਾੜ ਮਿਲਦਾ ਪਾਇਆ ਗਿਆ ਸੀ, ਜਿਸ ਦੇ ਨਤੀਜੇ ਵਜੋਂ ਸਿੰਚਾਈ ਦੀ ਕਾਫੀ ਬਚਤ ਹੁੰਦੀ ਹੈ। ਸ਼ੁਰੂਆਤੀ ਮਿਤੀ ਨਾਲੋਂ 6 ਤੋਂ 17% ਇੱਕ ਐਕਟ ਦੀ ਸਖਤੀ ਨਾਲ ਪਾਲਣਾ ਨੇ ਪਾਣੀ ਦੇ ਪੱਧਰ ਵਿੱਚ ਗਿਰਾਵਟ ਨੂੰ ਰੋਕਣ ਅਤੇ ਉਤਪਾਦਕਤਾ ਵਧਾਉਣ ਦੇ ਮਾਮਲੇ ਵਿੱਚ ਮਹੱਤਵਪੂਰਨ ਸਕਾਰਾਤਮਕ ਪ੍ਰਭਾਵ ਦਿਖਾਏ ਨੇ।